ਹਰ ਸਾਲ ਮੰਗੂ ਜਦੋਂ ਐਜੀਬੀਸੀ ਦੇ ਪ੍ਰਧਾਨ ਦਾ ਇਲੈਕਸ਼ਨ ਹੁੰਦਾ ਤੇ ਐਗਜ਼ੈਕਟਿਵ ਦਾ ਇਲੈਕਸ਼ਨ ਹੁੰਦਾ ਅਸੀਂ ਇੱਥੇ ਮੀਟਿੰਗ ਕਰਦੇ ਆਂ ਅੱਜ ਦੀ ਮੀਟਿੰਗ ਤੋਂ ਪਹਿਲੇ ਮੈਂ ਸਾਰੇ ਮੈਂਬਰਾਂ ਨਾਲ ਇੱਕ ਇੱਕ ਕਰਕੇ ਮਿਲਿਆ ਸੀ ਉਹਨਾਂ ਦੇ ਵਿਚਾਰ ਸੁਣੇ ਨੇ ਉਹਨਾਂ ਦੀ ਵਿਊਜ਼ ਕੀ ਹੈ ਕਿਵੇਂ ਹੋਣਾ ਚਾਹੀਦਾ ਹੈ ਕਿਹਨੂੰ ਚਾਹੁੰਦੇ ਆ ਸਾਰਾ ਸਮਝ ਕੇ ਫਿਰ ਅੱਜ ਜਦੋਂ ਉਹਨਾਂ ਨੇ ਮੈਨੂੰ ਅਧਿਕਾਰ ਦਿੱਤੇ ਤੇ ਅਸੀਂ ਮੈਂ ਅਨਾਉਂਸ ਕੀਤਾ ਹੈ ਕੀ ਧਾਮੀ ਸਾਹਿਬ ਸਾਡੇ ਕੱਲ ਇਲੈਕਸ਼ਨ ਦੇ ਪ੍ਰਧਾਨ ਦੇ ਤੌਰ ਤੇ ਉਹ ਕੈਂਡੀਡੇਟ ਸਾਡੇ ਵਿੱਚ ਤਾਂ ਜਿਹੜੇ ਪਹਿਲੇ ਕੰਮ ਕਾਫੀ ਵਧੀਆ ਕੀਤੇ ਨੇ ਉਹਨਾਂ ਨੇ ਵਿਦੇਸ਼ਾਂ ਵਿੱਚ ਔਰ ਇਹ ਸਭ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਧਿਮਾ ਸਾਹਿਬ ਜੀ ਸਮਝੋ ਧਿਮਾ ਮੈਂ ਉਹਨਾਂ ਨੇ ਯੋਗਦਾਨ ਪਾਇਆ ਆਪਣੀ ਪ੍ਰਧਾਨਗੀ ਹੈਟ ਇਸ ਵਾਰ ਦੁਬਾਰਾ ਰਿਪੀਟ ਕੀਤਾ ਜਾ ਰਿਹਾ ਠੀਕ ਧਾਮੀ ਸਾਹਿਬ ਦੀ ਸ਼ਖਸੀਅਤ ਇਹੋਦੀ ਸ਼ਖਸੀਅਤ ਆ ਜਿਹਨੂੰ ਸ਼ਰਮਣੀ ਅਕਾਲੀ ਦਲ ਦੇ ਮੈਂਬਰ ਤਾਂ ਸਤਿਕਾਰ ਦਿੰਦੇ ਹੀ ਆ ਦੂਜਿਆਂ ਤੇ ਰਵੇਂ ਸਾਰੀਆਂ ਜਿਹੜੀਆਂ ਉਹਨਾਂ ਨੂੰ ਤੁਹਾਡੇ ਬੰਦੀ ਤੋਂ ਉੱਪਰ ਉੱਟ ਕੇ ਬਹੁਤ ਵੱਡਾ ਸਨਮਾਨ ਦਿੰਦੀ। ਇਸ ਕਰਕੇ ਇਸ ਮੌਕੇ ਦੇ ਉੱਤੇ ਬਹੁਤ ਅੱਛੀ ਅਗਵਾਈ ਜਿਹੜੀ ਆ ਉਹ ਕਰ ਰਿਹਾ। ਪਿੱਛੇ ਵੀ ਚਰਚੋਤियां ਭਰਿਆ ਸਮਾ ਸੀ ਬੜੇ ਅਡੋਲ ਰਹਿ ਕੇ ਉਹਨਾਂ ਨੇ ਸਾਰਾ ਕੰਮ ਕੀਤਾ। ਔਰ ਹੁਣ ਵੀ 350 ਸਾਲਾਂ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਜੈਲਾ ਜੀ ਦੀ ਉਹਦੇ ਚ ਵੀ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਗੁਰਦਵਾਰ ਪੰਥ ਕਮੇਟੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਚਲਾ ਰਹੇ ਆ ਸਾਰੇ ਮੈਂਬਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਹਮੇਸ਼ਾ ਸਨਮਾਨਿਤ ਮਹਿਸੂਸ ਕਰਦੇ ਆ ਸੋ ਇਹ ਜਿਹੜੇ ਵੱਡੇ ਗੁਣ ਹੈ ਇਹ ਮੈਂ ਸਮਝਦਾ ਕਿ ਮੈਂ ਪ੍ਰਧਾਨ ਸਭਾ ਦਾ ਵੀ ਧੰਨਵਾਦ ਕਰਦਾ ਸਾਰੀ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਚੋਇਸ ਆ ਬੇਦਾਗ ਸਖਸ਼ੀਅਤ ਜਿਨ੍ਹਾਂ ਨੇ ਦਿਨ ਰਾਤ ਸ਼ਰੂਪਨੀ ਕੁੱਤਰਪਨ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ ਉਹਨਾਂ ਨੂੰ ਦੁਬਾਰਾ ਜਿਹੜਾ ਫਿਰ ਜਿਹੜਾ ਮੈਦਾਨ ਚ ਉਤਾਰਿਆ ਹੁਣ ਤਾਂ ਮੈਂ ਸਮਝਦਾ ਕਿ ਇਹ ਐਡੀ ਅੱਛੀ ਚੋਇਸ ਹੈ ਕਿ ਸਾਰਿਆਂ ਨੂੰ ਜਿਹੜਾ ਆਪਣੇ ਆਪ ਹੀ ਇਹਦਾ ਸਮਰਥਨ ਕਰਨਾ ਚਾਹੀਦਾ ਵਰਕ ਡਿਵੈਲਪਮੈਂਟ ਇਹ ਕਿ ਅਗੇ 35 ਮੈਂਬਰ ਉਹਨਾਂ ਦੇ ਨਾਲ ਨੇ ਉਹਨਾਂ ਵੱਲੋਂ ਵੀ ਉਮੀਦ ਕਰਦੇ ਨੇ ਕਿ ਤਰ੍ਹਾਂ ਦੇਖੋ ਮੈਂਬਰ ਤਾਂ ਕਰ ਕੱਲ ਦੀ ਇਲੈਕਸ਼ਨ ਚ ਪਤਾ ਲੱਗੇਗਾ ਮੈਂ ਨਾ ਕਿਸੇ ਨੂੰ ਵਧਾ ਕੇ ਪੇਸ਼ ਕਰਦਾ ਮੈਂ ਕਿਸੇ ਨੂੰ ਘਟਾ ਕੇ ਕਰਦਾ ਪਰ ਮੈਨੂੰ ਲੱਗਦਾ ਨਹੀਂ ਕਿ ਧਾਵੀ ਸਾਹਿਬ ਦੇ ਸਾਹਮਣੇ ਕਿਸੇ ਨੂੰ ਖੜਾ ਹੋਣਾ ਚਾਹੀਦਾ ਜਿਹਦਾ ਅੱਛਾ ਉਹਨਾਂ ਦਾ ਕਾਰਜ ਆ ਬਾਕੀ ਇਹ ਡੈਮੋਕ੍ਰੈਟਿਕ ਪ੍ਰਕਿਰਿਆ ਉਹਨਾਂ ਦੀ ਆਪਣੀ ਸਾਡੀ ਤਾਂ ਬੇਨਤੀ ਹੈ ਕਿ ਇਹ ਹੁਣ ਸਤਾਵਦੀ ਦਾ ਮੌਕਾ ਸਾਰਿਆਂ ਨੂੰ ਸਬਤਨ ਕਰਨਾ ਚਾਹੀਦਾ ਜਿਵੇਂ ਸਫਤ ਕੱਲ ਦੀ ਕੱਲ ਦੀ ਤਸਵੀਰ ਦਾ ਬਾਰੇ ਜ਼ਰੂਰ ਦੱਸਿਓ ਕਿ ਕੱਲ ਜੀ ਮੇਂ ਜਲਾਸ ਵੀ ਹੈ ਔਰ ਸਾਹਮਣੇ ਪਾਸੇ ਖ਼ਲਾਲ ਕੋਈ ਉਮੀਦਵਾਰ ਵੀ ਹੈ ਅਜੇ ਤੱਕ ਕੱਲ ਦਾ ਕੀ ਤਸਵੀਰ ਆਉਣੀ ਹੈ ਦੇਖੋ ਇਹ ਤਾਂ ਉਹਨਡ ਕੱਲ ਜਿਹੜਾ ਹਾਊਸ ਜਿਹੜਾ ਨਿਯਮਾਂ ਦੇ ਮੁਤਾਬਕ ਐਸੈਂਬਲ ਹੋਣਾ ਇਸ ਕਰਕੇ ਜੋ ਇਲੈਕਸ਼ਨ ਦੀ ਪ੍ਰਕਿਰਿਆ ਉਹ ਸ਼ੁਰੂ ਹੋਏਗੀ ਜੋ ਮੌਕੇ ਦੇ ਮੁਤਾਬਕ ਹਾਲਾਤ ਹੁੰਦੇ ਨੇ ਬਹੁਤ ਵਾਰੀ ਇਲੈਕਸ਼ਨ ਨਹੀਂ ਵੀ ਹੁੰਦੀ ਲੋੜ ਨਹੀਂ ਪੈਂਦੀ ਜੇ ਲੋੜ ਪਵੇ ਤੇ ਇਲੈਕਸ਼ਨ ਹੁੰਦੀ ਹੈ ਇਹ ਹੱਕ ਹੈ ਮੈਂਬਰਾਂ ਦਾ ਇਸ ਕਰਕੇ ਪੂਰਾ ਨਿਯਮਾਂ ਦੇ ਮੁਤਾਬਕ ਹਾਊਸ ਜਿਹੜਾ ਹੈਗਾ ਉਹ ਐਕਟ ਦੇ ਮੁਤਾਬਕ ਜਿਹੜਾ ਉਹ ਚੁਣ ਹੋਏਗੀ ਅੱਜ ਕਿੰਨੇ ਮੈਂਬਰ ਆਏ ਸੀ ਸਾਡੇ ਤਾਂ ਤੁਸੀਂ ਕੱਲ ਗਿਨੇ ਮੈਂਬਰ ਠੀਕ ਹੈ ਅੱਜ ਕੋਈ ਕਮੀ ਲੱਗਦੀ ਸੀਗੀ ਚੜਦੀ ਕਲਾ ਸਾਰੀ ਕੁਝ ਮੈਂਬਰ ਸਰਬਾਨ ਦੀ ਮਜਬੂਰੀ ਸੀਗੀ 7-8 ਦੀ ਉਹਨਾਂ ਦੇ ਹਲਕੇ 'ਚ ਅੱਜ ਜਿਹੜਾ ਧੁਪਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਰਿਹਾ ਉਹਨਾਂ ਦੇ ਹਲਕੇ ਦੇ ਵਿੱਚੋਂ ਤੋਂ ਪੰਥਕ ਜ਼ਿੰਮੇਵਾਰੀ ਹੈ ਵੱਡੀ ਉਹਨਾਂ ਨੇ ਪਹਿਲਾਂ ਹੀ ਕਹੇ ਦਿੱਤਾ ਅਸੀਂ ਕੋ ਸਵੇਰੇ ਆਉਣਗੇ ਚਾਰ-ਪੰਜ ਮੈਂਬਰ ਜਿਹੜੇ ਕਾਫੀ ਸੀਰੀਅਸਲੀ ਬਿਮਾਰ ਨੇ ਉਹਨਾਂ ਨੂੰ ਅਸੀਂ ਅੱਗੇ ਵੀ ਦੁਬਾਰਾ ਕਰੀ ਖੇਚਲ ਨਹੀਂ ਦਿੰਦੇ ਉਹ ਸਵੇਰੇ ਸੱਦੇ ਆਉਂਦੇ ਤੇ ਸਾਰੇ ਹੀ ਮੈਂਬਰ ਪਿਛਲੇ ਸਾਲ ਨਾਲੋਂ ਤੁਹਾਨੂੰ ਗਿਣਤੀ ਵਧਾ ਕੇ ਦਿਖਾਉਂਦੇ ਤੇ ਵੈਸੇ ਤੇ ਸਾਡੀ ਤੇ ਹੁਣ ਅਰਦਾਸ ਹੈ ਕਿ ਸ਼ਾਇਦ ਸਾਰੇ ਹੀ ਤਾਂ ਵੀ ਸਾਨੂੰ ਸਮਰਥਨ ਦੇ ਦੇਣ ਠੀਕ ਹੈ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਥੋੜਾ ਜਿਹਾ ਨੀਵਾਂ ਹੋ ਕੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ ਠੀਕ ਹੈ ਕੋਟਾਨ ਕੋਟ ਧੰਵਾਦਿਆ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਤੇ ਨਾਲ ਸ਼ਰਮਣੀ ਅਕਾਲੀ ਦਲ ਦੀ ਸਮੂਚੀ ਜਥੇਬੰਦੀ ਦਾ ਤੇ ਸਾਰੇ ਸਾਡੇ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨਾਂ ਦਾ ਤੇ ਚੇਚੇ ਤੌਰ ਤੇ ਪ੍ਰਧਾਨ ਸ਼ਮਣੀ ਕਾਲੀਦਾ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਮੂਹ ਸਾਰੀ ਸੀਨੀਅਰ ਲੀਡਰਸ਼ਿਪ ਤੇ ਸਾਰੇ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਕਿਉਂਕਿ ਬੜਾ ਔਖਾ ਹੁੰਦਾ 1 ਸਾਲ 2 ਸਾਲ ਕੰਮ ਕਰਨਾ ਕਈ ਵਾਰੀ ਤਰੁੱਟੀਆਂ ਰਹਿ ਜਾਂਦੀਆਂ ਗਲਤੀਆਂ ਹੋ ਜਾਂਦੀਆਂ ਤੇ ਪਰ ਮੈਂ ਕਹਿ ਸਕਦਾ ਕਿ ਮੈਂਬਰ ਸਹਿਬਾਨਾਂ ਨੇ ਆਪਣੇ ਦਿਲੋਂ ਜਿੰਨੀ ਇਹ ਮਹਿਸੂਸ ਕਰਦੇ ਸੀ ਇਹ ਮੋੜ ਸੇਵਾ ਦਿੱਤੀ ਆ ਤੇ ਮੇਰੇ ਤੇ ਹੁਣ ਬੋਝ ਵੀ ਵੱਧ ਗਿਆ ਕਿਉਂਕਿ ਪ੍ਰਧਾਨਗੀਆਂ ਲੈਣੀਆਂ ਸੌਕੀਆਂ ਤੇ ਨਿਭਣਾ ਜਿਹੜਾ ਉਹ ਔਖਾ ਹੁੰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਭਰੋਸਾ ਇਹ ਨਹੀਂ ਪ੍ਰਗਟ ਕੀਤਾ ਉਸ ਭਰੋਸੇ ਤੇ ਪੂਰਾ ਉਤਨਾ ਤੇ ਗੁਰੂ ਰਾਮਦਾਸ ਪਾਸ਼ਾ ਤਰਸ ਕਰਕੇ ਦਾਸ ਕੋਲੋਂ ਨਵਾਣੀ ਜੇ ਨਿਸ਼ਕਾਮ ਸੇਵਾ ਜਿਵੇਂ ਪਹਿਲਾਂ ਲੈਂਦਾ ਉਸੇ ਤਰ੍ਹਾਂ ਸੇਵਾ ਲੈਣ ਸਾਰੇ ਹੀ ਸਿੱਖ ਪੰਥ ਨੂੰ ਵੀ ਬੇਨਤੀ ਕਰਦਾ ਕਿ ਆ ਜਿਹੜੇ ਸ਼ਤਾਬਦੀ ਦੇ ਸਾਡੇ ਚੱਲ ਰਹੇ ਆ 350 ਸਾਲਾ ਆਪਾਂ ਸਾਬ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਮਨਾਉਣ ਜਾ ਰਹੇ ਆ ਸਾਰੀ ਕੌਮ ਨੂੰ ਅਪੀਲ ਕਰਦਾ ਕਿ 23 ਤੋਂ ਲੈ ਕੇ 29 ਨਵੰਬਰ ਤੱਕ ਸ਼੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੀਏ ਉਹ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰੀਏ ਹੁਣ ਮਟਨ ਤੋਂ ਇੱਕ ਨਗਰ ਕੀਰਤਨ ਲੱਗਣਾ ਉਹ ਵੀ ਜਿਹੜਾ ਲੋਕਿਕ ਹੋਊਗਾ ਸੋ ਸਾਰਿਆਂ ਨੇ ਉਹਦੇ ਵਿੱਚ ਵੱਤ ਵੱਤ ਹਾਜ਼ਰੀ ਭਰਨੀ ਸਤਗੁਰਾਂ ਦਾ ਗੁਰਿਆਈ ਦੇਸਿਆ ਕਲਗੀਧਰ ਪਾਚਾ ਦਾ ਉਹਦੇ ਲਈ ਵੱਡੇ ਜਿਹੜੇ ਆ ਸਾਰੇ ਸਮਾਗਮ ਰੱਖੇ ਆ ਤੋਂ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤੋਂ ਸਤਗੁਰ ਦਾ ਧੰਨਵਾਦ ਕਰਦਾ ਉਥੇ ਆਪਣੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਸਮੁੱਚੇ ਇਸ ਸੀਨੀਅਰ ਲੀਡਰਸ਼ਿਪ ਦਾ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦਾ ਕਿਉਂਕਿ ਜਿਵੇਂ ਜੋਸ਼ ਕਰੋਸ਼ ਦੇ ਨਾਲ ਜਿਵੇਂ ਪ੍ਰਧਾਨ ਸਾਹਿਬ ਨੇ ਨਾਮ ਅਨਾਉਂਸ ਕੀਤਾ ਤੇ ਇਹਨਾਂ ਦੇ ਜੇ ਜੀ ਵਾਤਾ ਨੂੰ ਨਮਸਕਾਰ ਵੀ ਕਰਦਾ ਤੇ ਆਸ ਵੀ ਕਰਦਾ ਗੁਰੂ ਸਾਹਿਬ ਕਿਰਪਾ ਕਰਿਓ ਰਲ ਮਿਲ ਕੇ ਜਦੋਂ ਅੱਗੇ ਸਮਾਂ ਨਿਕਲਿਆ ਇਸੇ ਤਰ੍ਹਾਂ ਚੜ੍ਹਦੀ ਕਲਾ ਸਮਾਂ ਨਿਕਲੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ